ਗਿੱਦੜਬਾਹਾ ਪੁਲਿਸ ਨੇ ਕਾਰਵਾਈ ਕਰਦਿਆਂ ਨਕਲੀ ਪੁਲਿਸ ਵਾਲੇ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪੁਲਿਸ ਦੀ ਵਰਦੀ ਪਾ ਕੇ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ, ਖਾਸ ਕਰਕੇ ਦੁਕਾਨਦਾਰਾਂ ਨੂੰ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖਾਕੀ ਰੰਗ ਦੀ ਪੈਂਟ ਅਤੇ ਖਾਕੀ ਪੱਗ ਬੰਨ੍ਹ ਕੇ ਪੁਲਿਸ ਦਾ ਲੋਗੋ ਲੱਗਿਆ ਚਿੱਟੇ ਰੰਗ ਦੀ ਟੀ-ਸ਼ਰਟ ਪਾ ਕੇ ਇਹ ਜਿਹੜਾ ਕਿ ਸ਼ਾਤਰ ਹੈ, ਉਹ ਇੱਕ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਉੱਥੇ ਜਾ ਕੇ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਮੇਰੇ ਕੋਲ ਗੂਗਲ ਪੇ ਦੇ ਰਾਹੀਂ ਪੇਮੈਂਟ ਲੈ ਲਓ, ਪਰ ਮੈਨੂੰ ਨਕਦੀ ਦੇ ਦਿਓ। ਇਸ ਦੌਰਾਨ ਜਿਹੜਾ ਕਿ ਦੁਕਾਨਦਾਰ ਉਕਤ ਸ਼ਾਤਰ ਠੱਗ ਨੂੰ 3000 ਰੁਪਏ ਦੇ ਦਿੰਦਾ, ਪਰ ਉਸ ਦੇ ਵੱਲੋਂ ਜੋ ਗੂਗਲ ਪੇ ਦੀ ਐਂਟਰੀ ਦਿਖਾਈ ਜਾਂਦੀ ਹੈ, ਉਹ ਫਰਜ਼ੀ ਨਿਕਲਦੀ ਹੈ। ਹਾਲਾਂਕਿ ਇਹ ਜਿਹੜਾ ਕਿ ਸ਼ਾਤਰ ਠੱਗ ਹੈ, ਉਹ ਪੈਸੇ ਲੈਣ ਤੋਂ ਬਾਅਦ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ, ਪਰ ਦੁਕਾਨਦਾਰ ਨੂੰ ਉਸਦੇ ਖਾਤੇ ਦੇ ਵਿੱਚ ਪੇਮੈਂਟ ਨਾ ਆਉਣ ਦੇ ਬਾਰੇ ਜਦੋਂ ਪਤਾ ਲੱਗਦਾ ਤਾਂ ਉਸਨੇ ਪੁਲਿਸ ਤੋਂ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲੈਂਦਿਆਂ ਹੋਇਆਂ ਇਸ ਸ਼ਾਤਰ ਠੱਗ ਨੂੰ ਗ੍ਰਿਫਤਾਰ ਕੀਤਾ, ਜੋ ਕਿ ਵੱਖ-ਵੱਖ ਥਾਵਾਂ ਦੇ ਉੱਪਰ ਕਈ ਦੁਕਾਨਦਾਰਾਂ ਨੂੰ ਅਜਿਹੀ ਠੱਗੀ ਦਾ ਸ਼ਿਕਾਰ ਬਣਾ ਚੁੱਕਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਬਕਾਇਦਾ ਡੀਐਸਪੀ ਅਵਤਾਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਜਿਹੜਾ ਸ਼ਾਤਰ ਠੱਗ ਹੈ, ਉਸ ਦਾ ਨਾਮ ਕਰਨੈਲ ਸਿੰਘ ਹੈ, ਜੋ ਕਿ ਦੁਕਾਨਦਾਰਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ ਅਤੇ ਪੁਲਿਸ ਦੀ ਵਰਦੀ ਪਾ ਕੇ ਇਹ ਜਿਹੜਾ ਕਿ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਫਿਲਹਾਲ ਇਸ ਨੂੰ ਗ੍ਰਿਫਤਾਰ ਕਰਕੇ ਇਸ ਦਾ ਰਿਮਾਂਡ ਲੈ ਲਿਆ ਗਿਆ ਤੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਮਿਤੀ 21/7/25 ਨੂੰ ਕਰੀਬ 3 ਕੁ ਵਜੇ ਹੁਸਨਾ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ son of Gurcharan Singh ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲੇ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ, ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚੱਲ ਕੋਈ ਪੁਲਿਸ ਮੁਲਾਜ਼ਮ ਹੋਣਾ ਵੀ ਚੱਲ ਇਹ ਮੁਸ਼ਕਲ 'ਚ ਹੈ। ਉਹਨੇ ਇਹਨੂੰ 3000 ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਚਲਾ ਗਿਆ। ਤਾਂ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ 'ਚ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ। ਇਹਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ 97 ਮਿਤੀ 21/7/25 ਅੰਡਰ ਸੈਕਸ਼ਨ 318(4), 303(2) BNS ਥਾਣਾ ਗਿੱਦੜਬਾਹਾ ਦਾ ਰਜਿਸਟਰ ਕਰਕੇ ਜਿਵੇਂ ਟੈਕਨੀਕਲ ਤਰੀਕੇ ਤੇ CCTV ਕੈਮਰੇ ਦੀ ਫੁਟੇਜ ਖੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਸ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ PS ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛਗਿੱਛ ਤੇ ਦੱਸਤਾ ਵੀ ਮੈਂ ਆਇਆ ਸੀ ਤੇ 3000 ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਅਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰ ਲਾਂਗੇ ਅੱਜ। ਆਪਦੇ ਆਪ ਨੂੰ ਦੱਸ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।